ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੋਸਤੋ ਹੈਗੀ ਹੈ ਨੈਣੇ ਵਾਲੇ ਪਿੰਡ ਦੀ, ਜ਼ਿਲ੍ਹਾ ਇਹਨੂੰ ਬਰਨਾਲਾ ਪੈਂਦਾ ਹੈ। ਤੇ ਵੱਛੀਆਂ ਬਾਈ ਕੋਲੇ ਚਾਰ ਤੇ ਬਾਰੀ ਲੋਡ ਤੁਹਾਨੂੰ ਦਿਖਾਵਾਂਗੇ, ਜਿਹੜੀਆਂ ਕਿ ਚਾਰੇ ਖੀਰੀਆਂ ਹੈ। 7 ਮਹੀਨੇ ਤੋਂ ਲੈ ਕੇ 1 ਸਾਲ ਦੀ ਉਮਰ ਹੈ ਵੱਛੀਆਂ ਦੀ। 7 ਕੁ ਮਹੀਨੇ ਦੀ ਵੱਛੀ ਹੈ ਜਿਹੜੀ ਆ ਤੁਰਦੀ ਤੁਸੀਂ ਦੇਖ ਰਹੇ ਹੋ। ਤੇ ਭਦੌੜ ਦੇ ਕੋਲੇ ਬਾਈ ਦਾ ਪਿੰਡ ਰਹਿ ਜਾਂਦਾ ਹੈ, ਸਹਿਣਾ ਭਦੌੜ ਦੇ ਕੋਲੇ। ਪਹਿਲਾਂ ਆਉਂਦਾ ਹੈ ਨੈਣੇ ਵਾਲਾ, ਉਸ ਤੋਂ ਬਾਅਦ ਭਦੌੜ ਆਉਂਦਾ ਹੈ। ਤੇ ਆ ਇੱਕ ਦੂਜੀ ਵੱਛੀ ਦੇਖ ਲਓ ਤੁਸੀਂ ਧਿਆਨ ਨਾਲ, ਚਿੱਟੀ ਡੱਬੀ ਹੈ, ਥਣ ਥੁਣਾ ਦਾ ਸਾਈਜ਼ ਦੇਖ ਲਓ, ਸੋਹਣਾ ਥਣ ਹੈ ਵੱਛੀ ਨੂੰ, ਇੱਕੋ ਜਿਹਾ ਥਣ ਹੈ, ਇੱਕੋ ਜਿਹੇ ਵਿੱਥ ਤੇ ਹੈ ਥਣ ਲੱਗਿਆ। ਤੇ ਕੱਦ ਕਾਠ ਵੀ ਚੰਗਾ ਹੈ ਵੱਛੀ ਦਾ, ਇਹਦਾ ਕੰਨਾਂ ਕੁੰਨਾਂ ਦੀ ਸੋਹਣੀ ਹੈ, ਪ੍ਰਿੰਟ ਵਾਈਜ਼ ਵੱਛੀ ਇਹ ਬਹੁਤ ਸੋਹਣੀ ਹੈਗੀ ਆ। ਦੇਖ ਲਓ ਮੂੰਹ ਮੱਥਾ, ਸੋਹਣੀ ਵੱਛੀ ਆ, ਤੁਰਦੀ ਦੇਖ ਲਓ ਤੁਸੀਂ ਧਿਆਨ ਨਾਲ। ਤੇ ਰੇਟ ਬਾਈ ਇਹਨਾਂ ਦੇ ਸਾਰੀਆਂ ਦੇ ਫੋਨ ਤੇ ਕਰੂਗਾ, ਤੁਸੀਂ ਨੰਬਰ ਆਪਾਂ ਸਕਰੀਨ ਤੇ ਚਲਾਤਾ ਬਾਈ ਦਾ, ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ। ਦੋਸਤੋ, ਆਹ ਦੇਖ ਲਓ, ਆਹ ਦੇਖੋ ਧਿਆਨ ਨਾਲ, ਬਹੁਤ ਸੋਹਣੀਆਂ ਵੱਛੀਆਂ ਹੈ। ਤੇ ਰੇਟ ਬਾਈ ਦਾ ਵਾਜਬ ਹੀ ਹੋਊਗਾ, ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਵੱਛੀਆਂ ਮਿਲਣਗੀਆਂ ਇਹ। ਆਹ ਆ ਗਈ ਜਰਸੀ ਵੱਛੀ, ਉਮਰ ਇਹਦੀ ਵੀ 1 ਸਾਲ ਦੀ ਹੈ। ਕੰਨਾਂ ਕੁੰਨਾਂ ਦੀ ਦੇਖੋ, ਮੂੰਹ ਮੱਥੇ ਦੀ ਬਹੁਤ ਸ਼ੌਕੀਨ ਵੱਛੀ ਹੈ। ਪ੍ਰਿੰਟ ਵਾਈਜ਼ ਵੀ ਚੰਗਾ, ਥਣ ਦਾ ਸਾਈਜ਼ ਦੇਖ ਲਓ, ਬਹੁਤ ਸੋਹਣਾ ਥਣ ਆ ਵੱਛੀ ਨੂੰ ਲੱਗਿਆ। ਤੇ ਇੱਕੋ ਜਿਹਾ ਥਣ ਹੈ, ਵਿੱਥ ਬੁੱਥ ਵੀ ਥਣਾਂ ਦੇ ਵਿੱਚ ਇੱਕੋ ਜਿਹੀ ਹੈ। ਆ ਮੂੰਹ ਮੱਥਾ ਦੇਖ ਲਓ। ਤੇ ਜਰਸੀ ਇਹ ਪੰਜਾਬ ਵਾਲੀ ਬਣੂਗੀ ਜਿਹੜੀ ਇਹ ਵੱਛੀ ਜਾਂਦੀ ਹੈ ਨਾ, ਇਹ ਪੰਜਾਬ ਵਾਲੀ ਜਰਸੀ ਹੈ ਇਹ। ਤੇ ਚਾਰੇ ਵੱਛੀਆਂ ਦੋਸਤੋ ਬਾਈ ਕਹਿੰਦਾ ਖੀਰੀਆਂ ਹੈ। ਤੇ ਜਿਹੜੇ ਵੀ ਭਰਾਵਾਂ ਨੂੰ ਦੋਸਤੋ ਚੰਗੀਆਂ ਲੱਗੀਆਂ, ਤਸੱਲੀ ਤੁਸੀਂ ਜਾ ਕੇ ਕਰ ਸਕਦੇ ਹੋ। ਨੈਣੇ ਵਾਲਾ ਪਿੰਡ ਆ ਬਾਈ ਦਾ, ਜ਼ਿਲ੍ਹਾ ਇਹਨੂੰ ਬਰਨਾਲਾ ਪੈਂਦਾ ਹੈ, ਭਦੌੜ ਦੇ ਕੋਲੇ ਰਹਿ ਜਾਂਦਾ ਇਹ। ਆ ਆ ਗਈ ਚੌਥੀ ਵੱਛੀ, ਉਮਰ ਇਹਦੀ ਵੀ ਸਾਲ ਦੀ ਹੈ, ਮੂੰਹੋਂ ਇਹ ਵੀ ਖੀਰੀ ਹੈ ਦੋਸਤੋ। ਬਹੁਤ ਸ਼ੌਕੀਨ ਹੈ, ਬਹੁਤ ਸੋਹਣੀਆਂ ਵੱਛੀਆਂ ਹੈ। ਆ ਥਣਾਂ ਦਾ ਸਾਈਜ਼ ਇਹਦਾ ਵੀ ਦੇਖ ਲਓ ਤੁਸੀਂ, ਇੱਕੋ ਜਿਹੇ ਥਣ ਹੈ, ਇੱਕੋ ਜਿਹੀ ਵਿੱਥ ਹੈ। ਇਹ ਵੱਛੀਆਂ ਤਾਂ ਮੰਨੋ ਵੀ 2-2 ਮਹੀਨਿਆਂ ਤੱਕ, ਮਹੀਨੇ ਮਹੀਨੇ, ਡੇਢ ਡੇਢ ਮਹੀਨੇ ਤੱਕ ਜੇ ਚੰਗੀ ਖੁਰਾਕ ਪੈ ਗਈ ਇਹਨਾਂ ਨੂੰ, ਤਾਂ ਇਹ ਦੋਸਤੋ EI ਲੈਣ ਦੇ ਕਾਬਲ ਹੋ ਜਾਣਗੀਆਂ। ਜਿਹੜੀਆਂ ਮਗਰੋਂ ਤਿੰਨ ਵੱਛੀਆਂ ਦਿਖਾਈਆਂ, ਇੱਕ ਵੱਛੀ ਇਹਦੇ ਛੋਟੀ ਹੈਗੀ। ਤਿੰਨ ਵੱਛੀਆਂ ਦੀ ਉਮਰ ਇੱਕ ਸਾਲ ਸਾਲ ਦੀ ਹੈ ਤੇ ਬਾਕੀ ਜਿਹੜੀਆਂ ਵੱਛੀਆਂ ਉਹ 7-7, ਇੱਕ ਵੱਛੀ 7 ਮਹੀਨਿਆਂ ਦੀ ਹੈ। ਤੇ ਰੇਟ ਵੀਰ ਕਹਿੰਦਾ ਮੈਂ ਫੋਨ ਤੇ ਕਰੂੰਗਾ, ਤੇ ਰੇਟ ਬਿਲਕੁਲ ਜਾਇਜ਼ ਹੋਊਗਾ ਬਾਈ ਦਾ। ਸੋ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।